ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Dasmesh Parivar Group Of Schools Prabandhak committee ਵੱਲੋਂ ਪੇਸ਼ ਹੈ ਵਿਸ਼ੇਸ਼ ਧਾਰਮਿਕ ਪ੍ਰੋਗਰਾਮ “ਰੋਜ਼ਾਨਾ ਗੁਰੂ ਦੀ ਗੱਲ”। ਅੱਜ ਚੌਦਾਂ ਅਪ੍ਰੈਲ ਹੈ। ਮੈਂ ਸਹਿਜਪ੍ਰੀਤ ਕੌਰ, ਕਲਾਸ ਅੱਠਵੀਂ, ਦਸ਼ਮੇਸ਼ ਪਰਿਵਾਰ ਇੰਟਰਨੈਸ਼ਨਲ ਸਕੂਲ, ਐਮਾ ਕਲਾਂ, ਜ਼ਿਲ੍ਹਾ ਤਰਨਤਾਰਨ ਵਿੱਚ ਪੜ੍ਹਦੀ ਹਾਂ। ਮੇਰੇ ਵੱਲੋਂ ਆਪ ਜੀ ਦਾ ਨਿੱਘਾ ਸਵਾਗਤ ਹੈ। ਸ੍ਰੀ ਗੁਰੂ ਅਰਜਨ ਦੇਵ ਜੀ ਦਾ ਹੁਕਮ ਹੈ, ਰਸਨਾ ਰਾਮ ਰਾਮ ਬਖਾਨ, ਗੁਣ ਗੋਪਾਲ ਉਚਾਰ ਦਿਨ ਰੈਣ, ਭਏ ਕਲਮਲ ਹਾਣ। ਹੇ ਭਾਈ, ਆਪਣੀ ਰਸਨਾ ਨਾਲ ਦਿਨ ਰਾਤ ਹਰ ਵੇਲੇ ਪਰਮੇਸ਼ਰ ਦੇ ਨਾਮ ਦਾ ਉਚਾਰਨ ਕਰਿਆ ਕਰ। ਸ੍ਰਿਸ਼ਟੀ ਦੇ ਮਾਲਕ ਪਰਮੇਸ਼ਰ ਦੇ ਗੁਣਾਂ ਦਾ ਗਾਇਨ ਹਰ ਵੇਲੇ ਦਿਨ ਰਾਤ ਕਰਦਾ ਰਿਹਾ ਕਰ। ਪਰਮੇਸ਼ਰ ਦੇ ਗੁਣਾਂ ਦਾ ਗਾਇਨ ਕਰਨ ਨਾਲ ਸਾਰੇ ਪਾਪ ਨਾਸ ਹੋ ਜਾਂਦੇ ਹਨ। ਹੇ ਭਾਈ, ਸਾਰੀ ਧਨ ਦੌਲਤ, ਸਾਰੇ ਮਾਇਕ ਪਦਾਰਥ ਇੱਥੇ ਸੰਸਾਰ ਵਿੱਚ ਹੀ ਛੱਡ ਕੇ ਮਨੁੱਖ ਨੇ ਪਰਲੋਕ ਵਿੱਚ ਚਲੇ ਜਾਣਾ ਹੈ। ਤੂੰ ਮੌਤ ਨੂੰ ਸਦਾ ਹੀ ਯਾਦ ਰੱਖਿਆ ਕਰ। ਇਉਂ ਮਹਿਸੂਸ ਕਰਿਆ ਕਰ ਕਿ ਮੌਤ ਮੇਰੇ ਸਿਰ ਤੇ ਖਲੋਤੀ ਹੈ। ਝੂਠੇ ਮਾਇਕ ਪਦਾਰਥਾਂ ਦਾ ਮੋਹ ਕਰਨਾ ਛੱਡ ਦੇ। ਇਹ ਜੋ ਤੇਰੀਆਂ ਆਸਾਂ ਉਮੀਦਾਂ ਹਨ, ਇਹ ਕਦੇ ਮੁੱਕ ਨਹੀਂ ਸਕਦੀਆਂ। ਇਹਨਾਂ ਦਾ ਖਹਿੜਾ ਛੱਡ ਦੇ, ਇਹਨਾਂ ਨੂੰ ਨਾਸਵੰਤ ਸਮਝ ਲਾ। ਪਰਮੇਸ਼ਰ ਸੱਚ ਸਰੂਪ ਹੈ, ਸਦਾ ਕਾਇਮ ਰਹਿਣ ਵਾਲਾ ਹੈ, ਸਰਬ ਵਿਆਪਕ ਕਰਤਾ ਪੁਰਖ ਹੈ, ਕਾਲ ਤੋਂ ਰਹਿਤ ਹੈ। ਉਸ ਦਾ ਸਦਾ ਹੀ ਆਪਣੇ ਹਿਰਦੇ ਵਿੱਚ ਧਿਆਨ ਧਰਿਆ ਕਰ। ਗੁਰੂ ਜੀ ਆਖਦੇ ਹਨ, ਪਰਮੇਸ਼ਰ ਦਾ ਨਾਮ ਧਨ ਅਸਲੀ ਖੱਟੀ ਹੈ। ਮਨੁੱਖਾ ਜਨਮ ਦਾ ਅਸਲੀ ਨਾਮ ਧਨ ਹੈ ਜੋ ਮਨੁੱਖ ਇਕੱਠਾ ਕਰਦਾ ਹੈ। ਇਹ ਨਾਮ ਧਨ ਹੀ ਪਰਮੇਸ਼ਰ ਦੀ ਦਰਗਾਹ ਵਿੱਚ ਪ੍ਰਵਾਨ ਹੁੰਦਾ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਆਪਣੀ ਰਸਨਾ ਨਾਲ ਪਰਮੇਸ਼ਰ ਦੇ ਗੁਣਾਂ ਦਾ ਗਾਇਨ ਕਰਨਾ ਚਾਹੀਦਾ ਹੈ। ਮੌਤ ਨੂੰ ਹਰ ਵੇਲੇ ਯਾਦ ਰੱਖਣਾ ਵੀ ਬੰਦਗੀ ਹੈ। ਪਰਮੇਸ਼ਰ ਦਾ ਧਿਆਨ ਧਰਨਾ, ਪਰਮੇਸ਼ਰ ਦੇ ਨਾਮ ਦਾ ਸਿਮਰਨ ਕਰਨਾ ਹੀ ਮਨੁੱਖ ਦਾ ਸਾਥ ਨਿਭਾਉਂਦਾ ਹੈ। ਬਾਕੀ ਸਭ ਕੁਝ ਤਾਂ ਸੰਸਾਰ ਵਿੱਚ ਛੱਡ ਕੇ ਸੰਸਾਰ ਤੋਂ ਤੁਰ ਜਾਣਾ ਹੈ।
ਪਿਆਰੇ ਵਿਦਿਆਰਥੀਓ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਜ਼ਰੂਰ ਕਰ ਲਿਆ ਕਰੋ। ਰੋਜ਼ਾਨਾ ਇੱਕ ਪਾਠ ਜਪਜੀ ਸਾਹਿਬ ਦਾ ਕਰਨਾ ਨਾ ਭੁੱਲਿਓ। ਗੁਰ ਸ਼ਬਦ ਦੀ ਵਿਚਾਰ ਕਰਨੀ ਬਹੁਤ ਲਾਹੇਵੰਦ ਹੈ, ਵਿਚਾਰ ਕਰ ਲਿਆ ਕਰੋ। ਗੁਰੂ ਭਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।